ਜਿਹੜਾ ਅਰਸ਼ ਆ, ਉਹ ਜ਼ਿਆਦਾ ਵੱਢਿਆ, ਉਹ ਹਸਪਤਾਲ ਭੇਜਿਆ ਉਹਨੂੰ। ਉਹਦੀ ਤਾਂ ਬਾਂਹ ਵੱਢੀ, ਤੁਹਾਡੀ ਵੱਢੀ ਗਈ ਉਹਦੀ। ਲੱਤ ਵੀ ਪੈਰ। ਇੱਕ ਆਹ ਮੁੰਡਾ ਆ ਵੇਖੋ, ਆਹ ਡਰਾਈਵਰ ਹੈ ਮੇਰਾ, ਆਹ ਡਰਾਈਵਰ ਹੈ ਮੇਰਾ ਟਰੈਕਟਰ ਦਾ। ਆਹ ਵੇਖੋ, ਇਹਦੇ ਸੱਟਾਂ ਲਾਈਆਂ।
ਲੇਡੀਜ਼ ਦੇ ਵੀ ਗਲ ਪਏ?
ਲੇਡੀਜ਼ ਦੇ ਗਲ ਪਏ, ਇੱਕ ਲੇਡੀਜ਼ ਹੈ, ਉਹਦੀ ਬਾਂਹ ਤੇ ਸੱਟ ਹੈਗੀ ਇੱਥੇ।
ਬੁਲਾਇਓ ਆਂਟੀ।
<laughs>
ਉਹ ਪੁਲਿਸ ਛੋੜ ਕਰ, ਪੁਲਿਸ ਤੁਰੀ ਆਉਂਦੀ। ਇੱਧਰ ਲੰਘ ਲੰਘ।
ਨਹੀਂ ਲੰਘਣ ਦੇਣਾ।
ਜਿਹੜੇ ਮੁੰਡੇ ਨੂੰ ਕਹਿਣਗੇ
ਆ ਜਾ, ਆ ਜਾ।
ਆ ਮੋਟਰਸਾਈਕਲ ਪਰੇ ਕਰਾ ਦਿਓ। ਐਂਬੂਲੈਂਸ ਤਾਂ ਸਰ ਨਿਕਲ ਗਈ ਆ। ਅੱਛਾ, ਉਹ ਵੀ ਨਹੀਂ, ਉਹ ਲੰਘਣ ਦੋ ਭਾਈ।
ਮੇਰੀ ਗੱਲ ਸੁਣ,
ਚਲੋ ਸਿੱਧੀ ਥਾਣੇ ਚੱਲੀਏ। ਚਲੋ ਏਦਾਂ ਚੱਲੀਏ ਸਾਰੇ। ਮੁੰਡਿਆ, ਤੁਸੀਂ ਤਾਂ ਪਰਾਂ ਆਇਓ।
ਸਾਈਡ ਤੇ ਉੱਤਰ, ਸਾਈਡ ਤੇ।
ਕੋਈ ਝਗੜਾ ਹੋ ਗਿਆ ਸੀਗਾ, ਦੁਕਾਨਦਾਰ ਹੈਗਾ ਕੋਈ ਜਰਮਨ ਮੈਡੀਕੋ ਵਾਲਾ, ਤੇ ਇਹ ਤਾਂ ਮੇਰੇ ਮੁਲਾਜ਼ਮ ਜਾਣ ਡੇ, 15 ਅਗਸਤ ਦੀ ਸਫਾਈ ਦੀ ਲੱਗੀ ਸੀ ਡਿਊਟੀ, ਤੇ ਸਾਰੇ ਮੁਲਾਜ਼ਮ ਉੱਥੇ ਸੀਗੇ ਤੇ ਮੇਰੇ ਸੈਨੇਟਰੀ ਇੰਸਪੈਕਟਰ ਆਪਣੀ ਟੀਮ ਦੇ ਨਾਲ ਜਾਣ ਡੇ ਸੀਗੇ ਤੇ ਰਸਤੇ 'ਚ ਸਾਡੇ ਮੁਲਾਜ਼ਮ ਦੇ ਗਲ ਪੈਣ ਡਿਆ ਹੈਗਾ। ਇਹਨਾਂ ਡੱਕਿਆ ਉਹਨੂੰ ਤੇ ਵੀ ਕਾਹਦੇ ਲਈ ਡੱਕਣ ਡਿਆ? ਉਹ ਕੂੜੇ ਨੂੰ ਕਿਤੇ ਅੱਗ ਲਾਉਣ ਲੱਗਾ ਸੀਗਾ, ਉਹਨੂੰ ਅੱਗ ਲਾਉਣ ਤੇ ਡੱਕਿਆ ਉਹਨੇ ਕਿ ਨਾ ਕਰ। ਪਹਿਲਾਂ ਤਾਂ ਸਫਾਈ ਕਰਮਚਾਰੀ ਦੇ ਗਲ ਪਿਆ ਵਾ, ਫਿਰ ਉਹਨੇ ਦਾਤਰ ਲਾ ਕੇ ਜਿਹੜਾ ਮੇਰਾ ਸੈਨੇਟਰੀ ਇੰਸਪੈਕਟਰ ਜਿਹੜਾ ਸਗੋਂ ਛਡਾਉਣ ਡਿਆ ਸੀਗਾ, ਉਹਦੇ ਵੀ ਗਲ ਉਹਦੇ ਮਾਰਿਆ ਜ਼ੋਰ ਨਾਲ, ਉਹਦੇ ਹੱਥ ਤੇ ਕਾਫੀ ਟੱਕ ਵੱਟਾ ਲੱਗ ਗਿਆ ਵਾ।
ਕਿੰਨੇ ਕਿੰਨੇ ਮਾਰੇ?
ਉਹ ਆਹ ਜਰਮਨ ਮੈਡੀਕਲ ਵਾਲਾ ਹੈਗਾ ਜਿਹੜਾ ਝਬਾਲ ਚੌਂਕ 'ਚ। ਪੁਲਿਸ ਕੰਪਲੇਂਟ ਮੈਂ ਐਸਐਚਓ ਨੂੰ ਫੋਨ ਕਰਤਾ ਸੀਗਾ, ਉਹ ਲੈ ਗਏ ਫੜ ਕੇ ਉਹਨਾਂ ਨੂੰ। ਬਾਕੀ ਹੁਣ ਅਗਲੀ ਕਾਰਵਾਈ ਜਿਹੜੀ ਦਰਜ ਕਰਕੇ ਕਰਵਾਉਣੇ, ਉਹਨਾਂ ਪਰਚਾ ਦਰਜ ਕਰਾਉਣੇ।
ਤੇ ਸਰ, ਜਿਹੜਾ ਇਹ ਸਿਰਫ ਇਹ ਕਿੱਦਾਂ
ਉਹ ਹੈ ਜੀ, ਤੇ ਦੇਖੋ, ਅਸੀਂ ਮੁਲਾਜ਼ਮ ਲੋਕਾਂ ਲਈ ਕੰਮ ਕਰਦੇ ਹਾਂ, ਅਸੀਂ ਕਿਹੜਾ ਆਪਣੇ ਘਰ ਲਈ ਕੰਮ ਕਰਦੇ ਪਏ ਆ? ਤੇ ਜੇ ਫਰਜ਼ ਕਰੀਏ ਇਸ ਤਰ੍ਹਾਂ ਕਰਨਗੇ ਤੇ ਫਿਰ ਅਸੀਂ ਕਿੱਥੇ ਕੰਮ ਕਰਨਾ? ਫਿਰ ਸਾਰਾ ਸ਼ਹਿਰ ਬੰਦ ਹੋ ਜਾਊਗਾ ਇਸ ਹਿਸਾਬ ਨਾਲ।
ਆਪਣਾ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਸੈਂਟਰੀ ਇੰਸਪੈਕਟਰ ਹੈ ਨਗਰ ਕੌਂਸਲ ਤਰਨਤਾਰਨ ਦੇ ਵਿੱਚ।
ਕੀ ਸਰ ਗੱਲ ਹੋਈ ਹੈ?
ਗੱਲ ਕੋਈ ਨਹੀਂ ਹੋਈ ਜੀ, ਅਸੀਂ ਤੇ ਦਫ਼ਤਰ ਬੈਠੇ ਸੀ, ਸਾਨੂੰ ਮੈਸੇਜ ਆਇਆ, ਮਾਨਯੋਗ ਡੀਸੀ ਸਾਹਿਬ ਦੀ ਮੀਟਿੰਗ ਸੀ 15 ਅਗਸਤ ਦੇ ਸਬੰਧ ਚ ਸਟੇਡੀਅਮ ਦੇ ਵਿੱਚ, ਤੇ ਮੈਂ ਤੇ ਮੇਰੇ ਸੁਪਰਡੈਂਟ ਸਰਦਾਰ ਅਰਵਿੰਦਰ ਸਿੰਘ ਭੁੱਲਰ, ਅਸੀਂ ਮੀਟਿੰਗ ਤੇ ਜਾਣ ਵਾਸਤੇ ਦਫ਼ਤਰੋਂ ਨਿਕਲੇ ਆ ਤੇ ਸਾਡੇ ਬੰਦੇ ਦਾ, ਸਫਾਈ ਸੇਵਕ ਦਾ ਟੈਲੀਫੋਨ ਆਇਆ ਕਿ ਸਰ, ਅਸੀਂ ਨਾ ਇੱਥੇ ਝਬਾਲ ਬਾਈਪਾਸ ਤੇ ਸਫਾਈ ਕਰਨ ਡਏ ਆ ਤੇ ਜਰਮਨ ਮੈਡੀਕਲ ਸਟੋਰ ਵਾਲੇ ਆ ਤੇ ਇਹਨਾਂ ਨੇ ਕੂੜੇ ਦੀ ਢੇਰੀ ਨੂੰ ਅੱਗ ਲਾਈ ਆ, ਤੇ ਅਸੀਂ ਇਹਨਾਂ ਨੂੰ ਕਿਹਾ ਵਾ ਵੀ ਅਸੀਂ ਕੂੜਾ ਚੁੱਕਣ ਵਾਸਤੇ ਡਏ ਆ ਸਫਾਈ ਕਰਨ 15 ਅਗਸਤ ਦੇ ਸਬੰਧ 'ਚ, ਤੇ ਤੁਸੀਂ ਕੂੜੇ ਨੂੰ ਅੱਗ ਨਾ ਲਾਓ, ਤੇ ਅਸੀਂ ਕੂੜਾ ਚੁੱਕਣ ਵਾਸਤੇ ਆਏ ਆ। ਤੇ ਉਹ ਅੰਦਰੋਂ ਬੰਦਾ ਨਿਕਲਿਆ, ਤੁਹਾਨੂੰ ਅੱਜ ਚੇਤਾ ਆ ਗਿਆ ਫਲਾਣ ਢੀਂਗ, ਤੇ ਉਹਨੇ ਆਉਂਦੇ ਬੰਦੇ ਦੇ ਸਾਡੇ ਦੇ ਚਪੇੜ ਮਾਰੀ ਕੰਨ ਤੇ, ਉਹਦੇ ਕੰਨ ਚੋਂ ਲਹੂ ਵਗਣ ਲੱਗ ਪਿਆ। ਨਾਲੇ ਉਹਨੂੰ ਉਹਦੀ ਬਰਾਦਰੀ ਦਾ ਨਾਂ ਲੈ ਕੇ ਜਾਤੀ ਸੂਚਕ ਸ਼ਬਦ ਬੋਲੇ, ਗਾਲਾਂ ਕੱਢੀਆਂ, ਗਲ ਪੈ ਗਏ ਤਿੰਨ ਚਾਰ ਜਣੇ ਅੰਦਰੋਂ ਨਿਕਲ ਕੇ। ਇਹਨਾਂ ਸਾਨੂੰ ਟੈਲੀਫੋਨ ਕੀਤਾ, ਅਸੀਂ ਮੀਟਿੰਗ ਤੇ ਜਾ ਰਹੇ ਸੀ, ਅਸੀਂ ਇੱਥੇ ਆ ਕੇ ਗੱਡੀ ਰੋਕੀ। ਮੈਂ ਇੱਥੇ ਖਲੋ ਕੇ ਬਾਹਰ ਇਹਨਾਂ ਬੰਦਿਆਂ ਨਾਲ ਗੱਲ ਕਰਨ ਡਿਆ ਵੀ ਤੁਸੀਂ ਗਲਤ ਕੰਮ ਕੀਤਾ ਵਾ, ਤੁਹਾਨੂੰ ਬੰਦਿਆਂ ਸਾਡੇ ਤੇ ਗਲ ਨਹੀਂ ਪੈਣਾ ਚਾਹੀਦਾ। 15 ਅਗਸਤ ਸਵੇਰੇ ਪ੍ਰੋਗਰਾਮ ਆ ਤੇ ਸਾਡੇ ਬੰਦੇ ਸਫਾਈ ਕਰਨ ਡਏ ਤੇ ਤੁਸੀਂ ਏਦਾਂ ਕੀਤਾ। ਉਹ ਮੁੰਡਾ ਫੇਰ ਅੰਦਰੋਂ ਨਿਕਲਿਆ ਦਾਤਰ ਲੈ ਕੇ, ਸਿੱਧੇ ਉਹਨੇ ਐਂ ਦਾਤਰ ਮਾਰਨੇ ਸ਼ੁਰੂ ਕਰਤੇ ਆ। ਆਹ ਮੇਰੇ ਪਹਿਲਾਂ ਪੇਟ ਤੇ ਵੀ ਇੱਥੇ ਖਰੋਚ ਆਈ ਅੰਦਰ, ਮੇਰੇ ਸਿਰ 'ਚ ਮਾਰਨ ਲੱਗਾ, ਮੈਂ ਅੱਗੇ ਹੱਥ ਕਰ ਦਿੱਤਾ, ਮੇਰਾ ਹੱਥ ਵੱਢਤਾ। ਜੋ ਮੇਰੇ ਫੋਨ ਸੀ ਹੱਥ 'ਚ, ਫੋਨ ਥੱਲੇ ਡਿੱਗ ਪਿਆ, ਉਹਨੇ ਆ ਫੋਨ ਤੇ ਦਾਤਰ ਮਾਰਨੇ ਸ਼ੁਰੂ ਕਰਤੇ। ਆ ਵੇਖੋ, ਫੋਨ ਵੀ ਸਾਰਾ ਮੇਰਾ ਡੈਮੇਜ ਕਰਤਾ। ਆਈਫੋਨ ਜਿਹੜਾ ਹੈਗਾ ਨਵਾਂ ਮੇਰਾ ਫੋਨ, ਤੇ ਉਹਨੇ ਸਾਰਾ ਫੋਨ ਮੇਰਾ ਭੰਨਤਾ ਉਲਟਾ ਫਿਰ।
ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ ਹੁਣ?
ਸਾਡੇ ਇੱਕ ਮੈਂ, ਇੱਕ ਇਹ ਦਲੀਪ ਹੈ, ਇੱਕ ਮੁੰਡਾ ਅਰਸ਼ਦੀਪ ਆ, ਸਾਡਾ ਸੁਪਰਵਾਈਜ਼ਰ ਆ, ਉਹਨੂੰ ਜ਼ਿਆਦੀਆਂ ਸੱਟਾਂ ਨੇ, ਉਹਨੂੰ ਹੁਣ ਹਸਪੀਟਲ ਅਸੀਂ ਭੇਜਿਆ। ਉਹਦੇ ਗਿੱਟੇ ਤੇ ਆ ਹੱਡੀ ਵੱਢੀ ਗਈ ਬਾਂਹ ਦੀ, ਤੇ ਹੋਰ ਉਹਦੇ ਪੈਰ ਤੇ ਲੱਕ 'ਚ ਵੀ ਆ, ਹੋਰ ਕਾਫੀ ਜਗ੍ਹਾ ਉਹਦੇ ਸੱਟਾਂ ਲੱਗੀਆਂ। ਇੱਕ ਆ ਸਾਡੇ ਲੇਡੀ ਆ ਸਫਾਈ ਸੇਵਕ।
ਗੁੰਡਾਗਰਦੀ ਹੋਈ ਹੈ?
ਗੁੰਡਾਗਰਦੀ, ਨੰਗਾ ਨਾਚ ਕੀਤਾ ਜੀ ਗੁੰਡਾਗਰਦੀ ਦਾ। ਔਰ ਸਾਡੇ ਆ ਲੇਡੀ ਸਫਾਈ ਸੇਵਕ ਆ, ਉਹ ਗਾਂਹ ਆਈ, ਉਹਦੇ ਗਲ ਵੀ ਪਏ। ਆ ਵੇਖੋ, ਆ ਬੰਦੇ ਨਾਲ ਗੱਲ ਹੋਈ ਹੈ, ਇਹ ਤੋਂ ਸ਼ੁਰੂਆਤ ਹੋਈ ਸਾਰੀ।
ਕੂੜੇ ਨੂੰ ਅੱਗ ਲਾਉਂਦੇ, ਮੈਂ ਨਾਲ ਆ। ਫੋਨ ਨਹੀਂ ਖੋਹ ਕੇ
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਫਿਰ?
ਪੁਲਿਸ ਨੂੰ ਅਸੀਂ ਫਿਰ ਆਪਣੇ ਹੀ ਉੱਚ ਅਧਿਕਾਰੀਆਂ ਨੂੰ, ਅਫਸਰਾਂ ਨੂੰ ਫੋਨ ਕੀਤਾ, ਈਓ ਸਾਹਿਬ ਨੂੰ ਫੋਨ ਕੀਤਾ, ਇਹਨਾਂ ਨੇ ਫਿਰ ਉੱਥੇ ਸਿਟੀ ਥਾਣੇ ਐਸਐਚਓ ਨੂੰ ਫੋਨ ਕੀਤਾ। ਹੁਣ ਉਹ ਪੁਲਿਸ ਪਾਰਟੀ ਉੱਥੋਂ ਆਈ ਆ, ਉਹ ਇਹਨਾਂ ਨੂੰ ਅਰੈਸਟ ਕਰਕੇ ਬੰਦਿਆਂ ਨੂੰ ਲੈ ਗਈ ਆ। ਤੇ
ਜਿਹੜਾ ਇਹ ਹੁਣ ਰੋਡ ਜਾਮ ਕੀਤਾ, ਇਹ ਖੁੱਲ੍ਹੇਗਾ?
ਰੋਡ ਇਹਨਾਂ ਨੇ ਵੇਖੋ ਜੀ, ਸਾਰੀ ਦਿਹਾੜੀ ਸਾਫ਼ ਸਫਾਈ ਦਾ ਕੰਮ ਕਰਦੇ ਆ ਤੇ ਗਰਮੀ ਨਹੀਂ ਵੇਂਹਦੇ, ਸਰਦੀ ਨਹੀਂ ਵੇਂਹਦੇ, ਮੀਂਹ ਨਹੀਂ ਵੇਂਹਦੇ, ਹਨੇਰੀ ਨਹੀਂ ਵੇਂਹਦੇ, ਧੁੱਪ ਨਹੀਂ ਵੇਂਹਦੇ, ਛਾਂ ਨਹੀਂ ਵੇਂਹਦੇ। ਤੇ ਆਪਾਂ ਇਹਨਾਂ ਬੰਦਿਆਂ ਦੇ ਉੱਠ ਕੇ ਗਲ ਪਈਏ, ਉਹਨਾਂ ਨੂੰ ਛਿੱਤਰ ਮਾਰੀਏ, ਉਹਨਾਂ ਨੂੰ ਆਪਣਾ ਜਾਤੀ ਸੂਚਕ ਸ਼ਬਦ ਬੋਲੀਏ, ਇਹ ਕੋਈ ਗੱਲ ਚੰਗੀ ਨਹੀਂ ਹੈਗੀ। ਇਹਨਾਂ ਨੇ ਉਸ ਰੋਸ ਦੇ ਵਿੱਚ ਕੀਤਾ ਵਾ ਕਿ ਸਾਨੂੰ ਕਿਉਂ ਇਹ ਗਲਤ ਸ਼ਬਦ ਜਿਹੜੇ ਸਾਡੇ ਤੇ ਵਰਤੇ ਗਏ।
ਕੀ ਗੱਲ ਹੋਈ?
ਭਾਈ, ਮੈਡੀਕਲ ਦੇ ਬਾਹਰ ਮੁੰਡਾ ਅੱਗ ਲਾਉਂਦਿਆ ਸੀ ਆ ਵੀਰ ਆਪਣਾ, ਤੇ ਆ ਕੇ ਗਲ ਪੈ ਗਏ ਆ। ਮੁੜ ਕੇ ਕਹਿੰਦੇ ਸੀ ਮੁਰਾਦਪੁਰੋਂ ਬੰਦੇ ਸੱਦਨੇ ਆ, ਧੱਕਾ ਮਾਰ ਕੇ। ਉਸ ਤੋਂ ਬਾਅਦ ਬੰਦੇ ਸੱਦੇ ਵੀ ਆ ਉਹਨਾਂ। ਤੇ ਉਸ ਤੋਂ ਬਾਅਦ ਸਾਰਾ ਮੈਡੀਕਲ ਸਾਰਾ ਕੁਝ ਭੰਨਤਾ। ਸਾਡੇ ਗਲ ਪਏ ਆ ਗਏ, ਨਾਲੇ ਦਾਤਰ ਲੈ ਕੇ। ਜਿਹੜੇ ਮੁੰਡੇ ਚਲੋ ਉਹਦੇ ਵਿੱਚ ਹੈਗੇ ਸੀ ਨਿਗਮ ਨਾਲ, ਉਹ ਤੇ ਹੈਗੇ, ਦੂਜੇ ਵੀ ਆ ਕੇ ਗਲ ਪਏ ਆ।
ਪਹਿਲਾਂ ਦੋ ਜਣੇ ਪਏ ਆ। ਇਹ ਵਿਚਾਰੇ ਚਲੋ ਗੱਲ ਸੁਣਨ ਆਏ ਆ ਜੀ, ਤੇ ਚਾਰ ਜਣੇ ਹੋਏ ਆ ਤੇ ਉਹ ਹੈਗੇ ਸੀਗੇ 30 40।
ਉਹ ਤੇ 30 40 ਜਾਣੇ ਸੀ, ਨਾਲ ਅੱਗੇ ਬੁੜੀਆਂ ਕਰਕੇ ਮਗਰ ਰੋੜੇ ਮਾਰ ਕੇ ਸਾਰਾ ਮੈਡੀਕਲ ਭੰਨਤਾ। ਦਾਤਰ ਭਾਈ ਉਹਨਾਂ ਦੇ ਖੁਦ ਲੈ ਗਏ, ਮੁੰਡੇ ਨਾਲ ਹੈਗੇ ਵੀ ਨਹੀਂ ਸੀ ਕੋਈ। ਦਾਤਰ ਨਹੀਂ, ਨਾਲੇ ਉਹ ਡੰਡਾ ਜਿਹਾ ਸੀ, ਉਹ ਹੀ ਫੜਿਆ, ਉਹ ਵੀ ਉਹਨਾਂ ਦੇ ਮਾਰਨ ਲੱਗਾ ਸੀ, ਉਹ ਵੀਰ ਦੇ ਮਾਰਿਆ ਇੱਥੇ ਅੱਖ ਤੇ। ਵੀਰ ਇੱਥੇ ਹੈਗਾ ਨਹੀਂ ਤਾਂ ਆਹ ਵੀਰ ਆ ਗਿਆ, ਦਿਖਾ ਦਿਓ।
ਹਾਂਜੀ, ਤੇ
ਆ ਵੇਖੋ, ਅੱਖ ਤੇ ਮਾਰਿਆ ਭਾਜੀ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਤੁਸੀਂ ਕਿ ਨਹੀਂ ਜਗ੍ਹਾ?
ਅੰਕਲ ਜੀ,
ਇਨਸਾਫ ਮੰਗਦੇ ਭਾਈ, ਗਲ ਪੈਂਦਾ ਸਾਰੇ ਆ ਗਏ। ਚਲੋ ਇੱਕ ਜਾਣੇ ਦੀ ਗੱਲ 30 30 40 40 ਬੰਦੇ ਪੈਂਦੇ, ਉੱਤੋਂ ਰੋਡ ਜਾਮ ਕਰਦਾ, ਐਂਬੂਲੈਂਸ ਤੱਕ ਨੂੰ ਰਾਹ ਨਹੀਂ ਦਿੱਤਾ ਉਹਨਾਂ।
ਜਿਹੜੇ ਕਹਿੰਦੇ ਮੋਬਾਈਲ ਭੰਨੇ, ਦਾਤਰ ਮਾਰ
ਮੋਬਾਈਲ ਭਾਜੀ ਭੰਨੇ, ਭੰਨੇ ਨਹੀਂ ਆ, ਖੁਦ ਗਲ ਪੈ ਗਏ ਸਾਡੇ।
ਭਾਈ, ਡਿੱਗ ਗਏ ਆ ਜੀ, ਜਦੋਂ ਹੱਥੋਂ ਪਾਈ ਹੋਏ ਆ, ਉਦੋਂ ਫੋਨ ਡਿੱਗ ਗਿਆ ਜੀ।
ਇਹ ਅੱਜ ਸਫਾਈ ਸੇਵਕ ਸਵੇਰੇ 15 ਅਗਸਤ ਦੇ ਸੰਬੰਧ ਵਿੱਚ ਆਪਣੇ ਸਫਾਈ ਸੇਵਕ ਜਿਹੜੇ ਸਫਾਈ ਕਰਦੇ ਸ਼ਹਿਰ ਦੀ, ਅੱਜ ਇਹ ਝਬਾਲ ਚੌਂਕ ਉੱਥੇ ਸਫਾਈ ਕਰਦੇ ਸੀ ਤੇ ਉੱਥੇ ਜਿੰਨਾ ਵੀ ਕੂੜਾ ਇਕੱਠਾ ਸੀ ਇੱਕ ਪਾਸੇ ਕਰਕੇ ਤੇ ਇਹਨਾਂ ਗੱਡੀ 'ਚ ਲੱਦਣਾ ਸੀ। ਉਹ ਕੂੜਾ ਇਕੱਠਾ ਕਰਨ ਲੱਗੇ ਕਿ ਮੈਡੀਕਲ ਸਟੋਰ ਤੇ ਲਾਗੇ ਲਾਤਾ, ਉਹਨਾਂ ਅੱਗ ਲਾਤੀ। ਉਸੇ ਗੱਲ ਤੋਂ ਇਹ ਸਫਾਈ ਸੇਵਕ ਕਹਿੰਦੇ ਵੀ ਤੂੰ ਅੱਗ ਕਿਉਂ ਲਾਈ, ਅਸੀਂ ਲੱਦਣਾ ਸੀ ਤੇ ਅਸੀਂ ਗੱਡੀ 'ਚ ਲੈ ਕੇ ਜਾਣਾ ਸੀ। ਇਸੇ ਕਰਕੇ ਉਹ ਮੈਡੀਕਲ ਸਟੋਰ ਤੋਂ ਕੋਈ ਜਵਾਨ ਨਿਕਲਿਆ ਉਹਨਾਂ ਦਾ, ਪਤਾ ਨਹੀਂ ਕਰਿੰਦਾ ਕਮਾਲ ਕੀ, ਉਹਨਾਂ ਨਾਲ ਹੱਥੋਂ ਪਾਈ ਹੋ ਗਿਆ। ਤੇ ਇਹਦੇ ਕਰਕੇ ਹੁਣ ਜਿਹੜਾ ਵਾ ਉਹ ਇੱਕ ਕੋਈ ਇਹਨਾਂ ਦਾ ਮੁੜ ਕੇ ਝਗੜਾ ਹੋ ਗਿਆ ਉੱਥੇ, ਇੱਕ ਅੱਧਾ ਕੋਈ ਇੰਜਰਡ ਹੋਇਆ ਉੱਥੇ, ਉਹ ਹਸਪਤਾਲ ਦਾਖਲ ਆ। ਜੇ ਵੀ ਬਿਆਨ ਲਿਖਾਊਗਾ, ਉਹਦੇ ਮੁਤਲਕਾ ਜਿਹੜੀ ਉਹ ਕਾਰਵਾਈ ਕੀਤੀ ਜਾਊ।
ਸਰ, ਇੱਕ ਜਿਹੜਾ ਟ੍ਰੈਫਿਕ ਜਾਮ ਵਿੱਚ ਧਰਨਾ ਲਗਾਇਆ ਸੀ, ਉਹ ਸਿਰਫ ਸਾਤਾ ਜੀ?
ਨਹੀਂ, ਉਹ ਤਾਂ ਉਸ ਵੇਲੇ ਐਸਐਚਓ ਸਾਹਿਬ ਗਏ ਨਹੀਂ, ਅਸੀਂ ਹੋਣ ਨਹੀਂ ਦਿੱਤਾ ਇਹਨਾਂ ਨੇ ਦਿੱਤਾ, ਉਸ ਵੇਲੇ ਜਾਮ ਖੁਲਾਤਾ ਸੀ, ਇਹਨਾਂ ਨੇ ਉਠਾਤਾ ਸੀ ਉੱਥੇ।